ਤੁਸੀਂ ਭਾਵੁਕ ਕਿਉਂ ਹੋ ਰਹੇ ਹੋ ਭਾਜੀ? ਗੱਲ ਕੀਤੀ ਜਾਵੇ।
ਬਾਈ, ਇਹ ਸਟੇਟਮੈਂਟ ਮੇਰੇ ਕੋਲੇ ਆ, ਸਾਰਾ ਮੇਰਾ ਡਾਕੂਮੈਂਟ ਸੀ, ਸਾਰਾ ਕੁਝ ਕੋਲੇ ਆ ਉਹਨਾਂ ਨੇ।
ਕਦੋਂ ਦੀ ਗੱਲ ਹੈ?
ਇਹ 24 ਤਰੀਕ ਦੀ ਗੱਲ ਹੈ ਜੀ, 8ਵੇਂ ਮਹੀਨੇ ਦੀ 24 ਤਰੀਕ ਦੀ ਗੱਲ ਹੈ ਜੀ।
ਕਿਸ ਤਰ੍ਹਾਂ ਖੋਇਆ ਗਿਆ ਤੁਹਾਡਾ ਮੋਬਾਈਲ?
ਮੈਂ ਜੀ ਇੱਥੇ ਬਠਿੰਡੇ ਬਿਜਲੀ ਦਾ ਕੰਮ ਕਰਦਾ ਜੀ, ਪਿੰਡ ਨੂੰ ਜਾਂਦਾ ਸੀਗਾ ਜੀ। ਉੱਥੇ ਪਾਵਰ ਹਾਊਸ ਰੋਡ ਤੇ ਉੱਥੇ ਝਾੜੀਆਂ ਸੀ, ਮੈਂ ਲਿਫਟ ਲੈ ਲਈ ਪਾਵਰ ਹਾਊਸ ਰੋਡ ਤੋਂ, ਉਹ ਸਕੂਟਰੀ ਸੀ ਉਹਦੇ ਕੋਲ ਬੈਟਰੀ ਵਾਲੀ, ਮੈਂ ਕਿਹਾ ਬਈ ਅੱਡੇ ਤੱਕ ਲੈ ਜਾ। ਤੇ ਉਦੋਂ ਬਾਅਦ ਉਹਨੇ ਝਾੜੀਆਂ ਜੀਆਂ ਚ ਵਾੜ ਲਿਆ ਉੱਥੇ ਆਪਣਾ ਸਿਨੇਮਾ ਤੇ ਡਾਕਖਾਨੇ ਦੇ ਬੈਕ ਸਾਈਡ ਝਾੜੀਆਂ ਆਈਆਂ, ਉੱਥੇ ਚਾਰ ਪੰਜ ਬੰਦੇ ਹੋਰ ਖੜੇ ਸੀਗੇ ਜੀ। ਉਹਨਾਂ ਨੇ ਮੇਰੀਆਂ ਬਾਹਾਂ ਮਰੋੜ ਲਈਆਂ। ਪਹਿਲਾਂ ਦੋ ਤਿੰਨ ਵਾਰ ਤਾਂ ਮੈਂ ਨਹੀਂ ਦੱਸਿਆ ਵੀ ਗੂਗਲ ਪੇ ਪਾਸਵਰਡ, ਫਿਰ ਮੈਨੂੰ ਪੁੱਛ ਲਿਆ, ਧੱਕੇ ਨਾਲ ਹੀ ਕੁੱਟਣ ਲੱਗ ਗਏ। ਤੇ ਹੁਣ ਕਿਆ ਦੇਖ ਲਓ, ਸਟੇਟਮੈਂਟਾਂ ਵੀ ਦੇ ਦਿੱਤੀਆਂ ਜੀ, ਸਾਰੇ ਡਾਕੂਮੈਂਟ ਆ, ਫੋਨ ਦਾ ਡੱਬਾ ਜੀ, ਕੋਈ ਕੁਛ ਨਹੀਂ ਦਵਾਇਆ ਜੀ। ਉਹ 20,000 ਮੰਨ ਵੀ ਗਏ ਸੀ ਦੇ ਦਿੰਦੇ ਆ, ਪਰ ਨਹੀਂ, ਪਤਾ ਹੀ ਨਹੀਂ ਕੀ ਕਰ ਕੁਰ ਗਿਆ ਆਪ ਹੀ।
ਅੱਛਾ ਵੀਰ ਜੀ, ਕਿੰਨਾ ਖੱਜਲ ਖਵਾਰ ਹੋਣਾ ਪਿਆ ਜੀ?
ਬਾਈ, 5 ਮਹੀਨੇ ਹੋ ਗਏ।